ਜਿੰਨੇ ਵੀ ਫਾਇਰਿੰਗ ਹੋਈ ਆ, ਉਹ ਰਿਕਾਰਡ ਦੇ ਮੁਤਾਬਕ ਕੋਈ ਫਾਇਰਿੰਗ ਨਹੀਂ ਹੋਈ, ਕੋਈ ਵੀ ਫਾਇਰਿੰਗ ਨਹੀਂ ਹੋਈ ਪੁਲਿਸ ਵੱਲੋਂ। ਲੇਕਿਨ ਪੁਲਿਸ ਵਾਲੇ ਜਦੋਂ ਪੇਸ਼ ਹੁੰਦੇ ਸੀਗੇ, ਉਹ ਮੰਨਦੇ ਸੀ ਵੀ ਅਸੀਂ ਡਿਫੈਂਸ ਕੀਤੀ। ਡੀਜੀਪੀ ਨੂੰ, ਉਸ ਟਾਈਮ ਦੇ ਡੀਜੀਪੀ ਸਾਹਿਬ ਨੂੰ ਮੈਂ ਦੋ ਵਾਰੀ ਲੈਟਰ ਲਿਖਿਆ ਵੀ ਤੁਸੀਂ ਰਿਕਾਰਡ ਦੇ ਮੁਤਾਬਕ ਕੋਈ ਫਾਇਰਿੰਗ ਨਹੀਂ ਗੀ, ਪੁਲਿਸ ਵਾਲੇ ਜੇ ਮੰਨਦੇ ਆ ਵੀ ਫਾਇਰਿੰਗ ਹੋਈ ਆ ਤੇ ਤੁਸੀਂ ਦੱਸੋ ਵੀ ਇਹ ਕਿੱਥੋਂ ਨਾ ਕੀ ਆ ਗਏ ਵੈਪਨ ਜਿਹੜੇ ਕਿੱਥੋਂ, ਕੋਈ ਰਿਪਲਾਈ ਨਹੀਂ ਹੁੰਦਾ। ਜਥੇਦਾਰ ਸਾਹਿਬ ਨੂੰ ਜੇ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਤਾਂ ਮੈਂ ਦੱਸਾਂਗਾ ਵੀ ਜਥੇਦਾਰ ਸਾਹਿਬ ਜੀ ਇਹ ਨਾ ਕਿ ਅਸਲੀਅਤ ਹੈਗੀ ਹੈ, ਬਾਕੀ ਉਹਨਾਂ ਦਾ ਕੰਮ ਹੈ।
ਇੱਕ ਵਾਰ ਫਿਰ ਤੋਂ ਬੇਅਦਬੀ ਦੇ ਕੇਸਾਂ ਦੀ ਜਾਂਚ ਅਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਮੰਗ ਉੱਠਣ ਲੱਗ ਪਈ ਹੈ। ਇਸ ਨੂੰ ਲੈ ਕੇ ਸਭ ਤੋਂ ਪਹਿਲਾਂ ਜੇ ਐਸਆਈਟੀ ਬਣਾਈ ਗਈ ਸੀ, Justice Jora Singh ਦੀ ਅਗਵਾਈ ਦੇ ਵਿੱਚ ਐਸਆਈਟੀ ਬਣਾਈ ਗਈ ਸੀ, ਪਰ ਉਸ ਤੋਂ ਬਾਅਦ ਰਣਬੀਰ ਸਿੰਘ ਖੱਟੜਾ ਦੀ ਅਗਵਾਈ 'ਚ ਐਸਆਈਟੀ ਬਣਾਈ ਸੀ। ਰਣਬੀਰ ਸਿੰਘ ਖੱਟੜਾ ਖੁਦ ਜਥੇਦਾਰ ਅਕਾਲ ਤਖਤ ਸਾਹਿਬ ਕੋਲ ਜਾਂਦੇ ਨੇ ਤੇ ਹੁਣ Justice Jora Singh ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਜਾਣ ਲੱਗੇ ਨੇ। ਗੱਲ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਸੋ ਐਸਆਈਟੀ ਤੁਹਾਡੀ ਅਗਵਾਈ 'ਚ ਪਹਿਲਾਂ ਬਣਾਈ ਗਈ ਸੀ।
ਹਾਂਜੀ ਹਾਂਜੀ ਹਾਂਜੀ
ਐਸਆਈਟੀ ਸਭ ਤੋਂ ਪਹਿਲਾਂ ਤੁਹਾਡੀ ਅਗਵਾਈ 'ਚ ਬਣਾਈ ਗਈ ਸੀ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਸ ਟਾਈਮ ਕੀ ਰਿਹਾ ਸੀ?
ਹਾਂਜੀ ਹਾਂ, ਦੋ ਹਜ਼ਾਰ ਪੰਦਰਾਂ 'ਚ ਜਦੋਂ ਵਾਕਿਆ ਹੋਇਆ, ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਕਮਿਸ਼ਨ ਬਣਦਾ ਗਿਆ ਅਤੇ ਉਸ ਕਮਿਸ਼ਨ ਨੂੰ ਮੈਂ ਹੈਡ ਕਰ ਰਿਹਾ ਸੀਗਾ। ਹੈਡ ਕਰਕੇ ਤਾਂ ਮੈਂ ਵਿਦਇਨ ਟਾਈਮ ਜਿਹੜੀ ਹੈਗੀ ਆ, ਜੋ ਐਵੀਡੈਂਸ ਔਨ ਫਾਈਲ ਆਇਆ, ਉਹਦੇ ਮੁਤਾਬਕ ਮੈਂ ਰਿਪੋਰਟ ਸਬਮਿਟ ਕੀਤੀ ਜੂਨ ਸੋਲਾਂ ਦੇ ਵਿੱਚ। ਲੇਕਿਨ ਮੇਰੀ ਇਨਵੈਸਟੀਗੇਸ਼ਨ ਦੇ ਬਾ ਵਿੱਚ ਦੌਰਾਨ 'ਚ ਬਹੁਤ ਚੀਜ਼ਾਂ ਜਿਹੜੀਆਂ ਕੀ ਹੈ ਉਹ ਲੁਕੋਈਆਂ ਗਈਆਂ, ਪਰਪਜ਼ਲੀ ਲੁਕੋਈਆਂ ਗਈਆਂ। ਜਿਸ ਤਰ੍ਹਾਂ ਦਾ ਕਿ ਕਹਿ ਲਓ ਵੀ ਜਿਹੜੇ ਉਹ ਸ਼ੱਕੀ ਆਦਮੀ ਦੇਖੇ ਗਏ ਸੀ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ, ਉਹਨਾਂ ਦਾ ਸਕੈਚ ਨਹੀਂ ਪ੍ਰੋਪਰਲੀ ਤਿਆਰ ਕੀਤੇ। ਜਿਹੜੇ ਸਸਪੈਕਟਡ ਆਦਮੀ ਸੀ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ ਗਿਆ। ਔਰ ਜਿਹੜੀ ਆਪਣੇ ਜਿਹੜੇ ਜਿੰਨੇ ਵੀ ਫਾਇਰਿੰਗ ਹੋਈ ਆ, ਉਹ ਰਿਕਾਰਡ ਦੇ ਮੁਤਾਬਕ ਕੋਈ ਫਾਇਰਿੰਗ ਨਹੀਂ ਹੋਈਗੀ, ਕੋਈ ਵੀ ਫਾਇਰਿੰਗ ਨਹੀਂ ਹੋਈ ਪੁਲਿਸ ਵੱਲੋਂ। ਲੇਕਿਨ ਪੁਲਿਸ ਵਾਲੇ ਜਦੋਂ ਪੇਸ਼ ਹੁੰਦੇ ਸੀਗੇ, ਉਹ ਮੰਨਦੇ ਸੀ ਵੀ ਅਸੀਂ ਡਿਫੈਂਸ ਕੀਤੀ। ਕੋਟਕਪੂਰਾ ਦੇ ਵਿੱਚ ਕੈਮਰੇ ਲੱਗੇ ਸੀ, ਸੀ ਸੀ ਟੀ ਵੀ ਕੈਮਰੇ ਸੀਗੇ, ਉਹ ਮੰਗਾਏ ਉਹਨਾਂ ਦੀ, ਉਹ ਕਹਿੰਦੇ ਜੋ ਤਾਂ ਵਰਕਿੰਗ ਕੰਡੀਸ਼ਨ ਨਹੀਂ ਸੀਗੇ। ਪੁਲਿਸ ਵਾਲੇ ਕਹਿ ਰਹੇ ਵੀ ਉਹ ਵਰਕਿੰਗ ਕੰਡੀਸ਼ਨ 'ਚ ਨਹੀਂ ਸੀਗੇ, ਲੇਕਿਨ ਜੋ ਡੀ ਸੀ ਸਾਹਿਬ ਦੀ ਰਿਪੋਰਟ ਸੀ ਉਹ ਕਹਿੰਦੇ ਜੋ ਉਹ ਹੈਗੀ ਫਾਇਰ, ਮਤਲਬ ਰਿਪੋਰਟ ਹੈਗੀ ਹੈ। ਮਤਲਬ ਹਰ ਸਾਈਡ ਤੋਂ ਉਹਨਾਂ ਕੀ ਜੋ ਐਵੀਡੈਂਸ ਆ ਨਾ, ਉਹ ਪ੍ਰੋਪਰਲੀ ਨਹੀਂ ਪੇਸ਼ ਕੀਤਾ ਗਿਆ ਅਤੇ ਉਹ ਅਲਟੀਮੇਟਲੀ ਮੈਂ ਰਿਪੋਰਟ ਸਬਮਿਟ ਕੀਤੀ ਹੈ।
ਤੁਸੀਂ ਰਿਪੋਰਟ ਸਬਮਿਟ ਕੀਤੀ, ਉਸ ਟਾਈਮ ਸੁਖਬੀਰ ਬਾਦਲ ਸੀਗੇ, ਡਿਪਟੀ ਸੀਐਮ ਸੀਗੇ, ਉਹਨਾਂ ਵੱਲੋਂ ਕਦੇ ਕੋਈ ਗੱਲ ਕੀਤੀ?
ਦੇਖੋ, ਬੈ ਜਦੋਂ ਮੈਂ ਇਨਕੁਆਇਰੀ ਕਰ ਰਿਹਾ ਸੀ, ਆਪਣੇ ਪ੍ਰਕਾਸ਼ ਸਿੰਘ ਬਾਦਲ ਜੀ ਸੀ ਐਮ ਸਾਹਿਬ ਸੀਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸੀਗੇ ਉਹ ਹੋਮ ਮਿਨਿਸਟਰ ਸੀਗੇ, ਲੇਕਿਨ ਉਹਨਾਂ ਨਾਲ ਮੇਰੀ ਕੋਈ ਇਸ ਇਨਕੁਆਇਰੀ ਬਾਰੇ ਕੋਈ ਕਦੇ ਨਹੀਂ ਗੱਲ ਹੋਈ, ਨਾ ਉਹਨਾਂ ਨੇ ਮੈਨੂੰ ਕਦੇ ਟੈਲੀਫੋਨ ਇਨਕੁਆਇਰੀ ਬਾਰੇ ਗੱਲ ਕੀਤੀ ਹੈ, ਨਾ ਕੋਈ ਹੋਰ ਹੈ। ਮੈਂ ਇੱਕ ਵਾਰੀ ਬਾਦਲ ਸਾਹਿਬ ਬਿਮਾਰ ਹੋਏ ਸੀ, ਉਦੋਂ ਮੈਂ ਉਹਨਾਂ ਨੂੰ ਜ਼ਰੂਰ ਉਹਨਾਂ ਨੂੰ ਪੁੱਛਿਆ ਵੀ ਨਾ ਕਿ ਤੁਹਾਡੀ ਸਿਹਤ ਦਾ ਕੀ ਹਾਲ ਹੈ। ਅਦਰਵਾਈਜ਼ ਇਨਕੁਆਇਰੀ ਬਾਰੇ ਕੋਈ ਇੰਟਰਫੇਰੈਂਸ ਨਹੀਂ ਸੀ। ਲੇਕਿਨ ਜਿਹੜਾ ਗੌਰਮੈਂਟ ਐਗਜ਼ੈਕਟਿਵ ਪੁਲਿਸ, ਉਹਦੇ ਵੱਲੋਂ ਪ੍ਰੋਪਰਲੀ ਜਾਣੀ ਦੀ ਕੋਈ ਮੈਨੂੰ ਰਿਪਲਾਈ ਨਹੀਂ ਆ ਰਿਹਾ ਸੀਗਾ। ਈਵਨ ਕਿ ਮੈਂ ਕਈ ਜਗ੍ਹਾ 'ਤੇ ਵੈਪਨ ਦੇ ਮੈਂ ਨੰਬਰ ਪੁੱਛਿਆ, ਵੈਪਨ ਦਾ ਨੰਬਰ ਹੀ ਨਹੀਂ ਦਿੱਤਾ ਗਿਆ। ਮੈਂ ਪਹਿਲੀ ਲੱਗੀ ਲੈਟਰ ਲਿਖਿਆ ਸਾਰੇ ਪੁਲਿਸ ਸਟੇਸ਼ਨਾਂ ਨੂੰ ਵੀ ਕਿੰਨੇ ਕਿੰਨੇ ਮੁਲਾਜ਼ਮ ਗਏ ਔਰ ਕੀ ਵੈਪਨ ਸੀ ਔਰ ਕਿੰਨੇ ਕਿੰਨੇ ਕਾਰਟ੍ਰਿਜਸ ਉਹਨਾਂ ਕੋਲ ਸੀ, ਔਰ ਉਹਨਾਂ ਨੇ ਰਿਪੋਰਟ ਇਹ ਦਿੱਤੀ ਵੀ ਜਿੰਨੇ ਜਿੰਨੇ ਕਾਰਟ੍ਰਿਜ ਉਹ ਲੈ ਗਏ ਉਹਨਾਂ ਨੇ ਵਾਪਸ ਕਰਤੇ। ਕਈ ਜਗ੍ਹਾ 'ਤੇ ਪੁਲਿਸ ਵਾਲਿਆਂ ਨੇ ਵੈਪਨ ਨੰਬਰ ਹੀ ਨਹੀਂ ਦਿੱਤਾ ਗਾ। ਹੁਣ ਦੱਸੋ, ਵਿਦਆਊਟ ਵੈਪਨ ਤੁਸੀਂ ਕਿਸ ਤਰ੍ਹਾਂ ਉਹਨੂੰ ਕੰਪੇਅਰ ਕਰੋਗੇ, ਕਿਹੜੇ ਵੈਪਨ ਨਾਲ ਕੰਪੇਅਰ ਕਰੋਗੇ? ਤਾਂ ਕਿ ਇੱਕ ਬਾਡੀ 'ਚੋਂ ਸਿਰਫ ਇੱਕ ਮਤਲਬ ਮਿਲਿਆ ਸੀਗਾ ਆਪਣੇ ਆਪਣੇ ਐਮਟੀ ਜਿਹੜਾ ਰੌਂਦ ਜਿਹੜਾ ਹੁੰਦਾ ਨਾ, ਹਾਂ, ਉਹ ਮਿਲਿਆ ਸੀਗਾ, ਜਿਹੜਾ ਕਿ ਉਹ ਸੈਵਨ ਪੁਆਇੰਟ ਸਿਕਸ ਟੂ ਬੋਰ ਦਾ ਸੀਗਾ, ਜਿਹੜਾ ਕਿ ਰਾਈਫਲ ਵੈਪਨ ਦਾ ਵਿੱਚੋਂ ਚੱਲ ਸਕਦਾ ਹੈ। ਰਾਈਫਲ ਵੈਪਨ ਮੀਨਜ਼ ਏ ਕੇ ਸੰਤਾਲੀ, ਸਟੇਨ ਵਗੈਰਾ ਵਗੈਰਾ। ਉਹ ਸਿਰਫ ਛੱਬੀ ਆਦਮੀਆਂ ਕੋਲੇ ਸੀ ਉਹ ਵੈਪਨ, ਔਰ ਕਈ ਜਿਹੜੀ ਏ ਕੇ ਸੰਤਾਲੀ ਹਜ਼ਾਰ ਸੀ, ਉਹਨਾਂ ਦਾ ਨੰਬਰ ਹੀ ਨਹੀਂ ਲਿਖਿਆ। ਜਿਹੜੇ ਲੈ ਕੇ ਗਏ ਸੀ, ਉਹਨਾਂ ਨੰਬਰ ਹੀ ਨਹੀਂ ਲਿਖਿਆ, ਦੇਖੋ। ਔਰ ਉਸ ਤੋਂ ਬਗੈਰ ਫਿਰ ਤੁਸੀਂ ਉਹ ਜਿਹੜਾ ਆਪਣੇ ਜਿਹੜਾ ਮਿਲਿਆ ਸੀਗਾ ਖੋਲ ਜਾਂ ਜਿਹੜਾ ਦੂਜਾ ਨਾ ਕਿ ਬਾਡੀ ਚੋਂ ਨਾ ਕੀ, ਉਹ ਕਿਸ ਨੂੰ ਕੰਪੇਅਰ ਕਰੋਗੇ, ਕਿਸ ਵੈਪਨ ਨਾਲ ਕਰੋਗੇ? ਡੀਜੀਪੀ ਨੂੰ, ਉਸ ਟਾਈਮ ਦੇ ਡੀਜੀਪੀ ਸਾਹਿਬ ਨੂੰ ਮੈਂ ਦੋ ਵਾਰੀ ਲੈਟਰ ਲਿਖਿਆ ਵੀ ਤੁਸੀਂ ਰਿਕਾਰਡ ਦੇ ਮੁਤਾਬਕ ਕੋਈ ਫਾਇਰਿੰਗ ਨਹੀਂ ਗੀ, ਪੁਲਿਸ ਵਾਲੇ ਮੰਨਦੇ ਆ ਵੀ ਫਾਇਰਿੰਗ ਹੋਈ ਆ, ਤੇ ਤੁਸੀਂ ਦੱਸੋ ਵੀ ਇਹ ਕਿੱਥੋਂ ਨਾ ਕੀ ਆ ਗਏ ਵੈਪਨ ਜਿਹੜੇ ਕਿੱਥੋਂ? ਕੋਈ ਰਿਪਲਾਈ ਨਹੀਂ ਉਹਦਾ। ਇਸ ਤਰ੍ਹਾਂ ਦੀ ਜਦੀ ਇਨਵੈਸਟੀਗੇਸ਼ਨ ਹੋਈ ਆ ਔਰ ਜੋ ਐਵੀਡੈਂਸ ਮੌਕੇ 'ਤੇ ਸਾਨੂੰ ਮਿਲਿਆ, ਅਸੀਂ ਉਹ ਉਹਦੇ ਮੁਤਾਬਕ ਰਿਪੋਰਟ ਸਬਮਿਟ ਕਰਤੀ।
ਲੰਮਾ ਸਮਾਂ ਹੋ ਗਿਆ ਤੁਹਾਡੀ ਜਾਂਚ ਚੱਲਦਿਆਂ ਨੂੰ ਵੀ। ਜੇ ਗੱਲ ਕੀਤੀ ਜਾਵੇ ਤਾਂ ਕਈ ਜਾਂਚਾਂ ਚੱਲੀਆਂ, ਸੀਬੀਆਈ ਤੱਕ ਵੀ ਜਾਂਚ ਗਈ। ਹੁਣ ਤੁਸੀਂ ਜੱਥੇਦਾਰ ਸਾਹਿਬ ਕੋਲ ਜਾਣ ਦੀ ਗੱਲ ਕਰ ਰਹੇ ਹੋ, ਕੀ ਵਜ੍ਹਾ?
ਦੇਖੋ, ਪਿਛਲੀ ਵਾਰੀ ਮੈਂ ਅਖਬਾਰਾਂ 'ਚ ਆਇਆ ਵੀ ਖੱਟੜ ਸਾਹਿਬ ਨੇ ਕੀ ਉੱਥੇ ਪੇਸ਼ ਹੋ ਕੇ ਦੱਸ ਕੇ ਆਏ ਆ ਕੁਝ, ਪਤਾ ਨਹੀਂ ਕੀ ਦੱਸ ਕੇ ਆਏ, ਗੋਡ ਨੋਜ਼। ਉਹ ਮੇਰੇ ਕੋਲ ਵੀ ਮਤਲਬ ਆਏ ਸੀਗੇ ਅੱਜ ਜਦੋਂ ਮੈਂ ਇਨਕੁਆਇਰੀ ਕਰ ਰਿਹਾ ਸੀ। ਕਿਸੇ ਸਟੇਜ 'ਤੇ ਮੇਰੇ ਨਾਲ ਉਹ ਕਿਸੇ ਜਗ੍ਹਾ 'ਤੇ ਉਹਦੀ ਪੋਸਟਿੰਗ ਵੀ ਰਹੀ ਆ। ਬਹੁਤ ਅੱਛੇ ਆਦਮੀ, ਕੋਈ ਇਹੀ ਗੱਲ ਨਹੀਂ, ਕੋਈ ਉਹਨਾਂ ਡਾਊਟ ਨਹੀਂ ਹੈ। ਲੇਕਿਨ ਜਦੋਂ ਤੱਕ ਮੇਰੇ ਕੋਲ ਪੇਸ਼ ਹੋਇਆ, ਉਸ ਟਾਈਮ 'ਤੇ ਕੋਈ ਆਦਮੀ, ਇੱਕ ਵੀ ਆਦਮੀ ਅਰੈਸਟ ਕਰਕੇ ਇੰਟਰੋਗੇਟ ਨਹੀਂ ਕੀਤਾ ਗਿਆ। ਐਡਾ ਵੱਡਾ ਇੰਨਾ ਸੀਰੀਅਸ ਅਫੈਂਸ ਹੋਵੇ, ਲੇਕਿਨ ਕੋਈ ਆਦਮੀ ਇੰਟਰੋਗੇਟ ਨਹੀਂ ਕੀਤਾ ਗਿਆ, ਜਦੋਂ ਕਿ ਵੱਖਰੇ ਵੱਖਰੇ ਜਥੇਬੰਦੀਆਂ ਕਹਿ ਰਹੀਆਂ ਸੀ ਵੀ ਆਹ ਸਸਪੈਕਟਡ ਆਦਮੀ ਆ, ਔਰ ਜਿਹੜੇ ਐਸ I T ਦੇ ਮੈਂਬਰ ਸੀ, ਉਹ ਕਹਿੰਦੇ ਅਸੀਂ ਐਸ I T ਦੇ ਵਿੱਚ ਕਦੇ ਮੈਂਬਰ ਹੀ ਨਹੀਂ ਸੀਗੇ, ਨਾ ਸਾਨੂੰ ਅਜੇ ਤੱਕ ਕਦੇ ਇਨਵੈਸਟੀਗੇਸ਼ਨ ਜੁਆਇਨ ਹੀ ਨਹੀਂ ਕੀਤੀ। ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਸੀਗੀ ਔਰ ਜੋ ਐਵੀਡੈਂਸ ਅਸੀਂ ਸਾਨੂੰ ਚਾਹੀਦਾ ਸੀ, ਉਹ ਪੇਸ਼ ਨਹੀਂ ਹੋ ਰਿਹਾ ਸੀਗਾ। ਇਸ ਤਰ੍ਹਾਂ ਦੀ ਕਿ ਗੌਰਮੈਂਟ ਵੱਲੋਂ ਸੀ, ਲੇਕਿਨ ਉਹਨਾਂ ਦੀ ਗੌਰਮੈਂਟ ਵੱਲੋਂ ਹੋਮ ਡਿਪਾਰਟਮੈਂਟ ਕਹਿ ਲਓ, ਪੁਲਿਸ ਦੇ ਹਾਇਰ ਅਥਾਰਟੀਜ਼ ਦੀ ਜਿਹੜੀ ਹੈਗੀ ਆ, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਜਿਹਨਾਂ ਨੇ ਕਰਨੀ ਸੀ, ਉਹ ਉਹਨਾਂ ਨੇ ਕੋਈ ਪ੍ਰੋਪਰਲੀ ਇਸ ਤਰ੍ਹਾਂ ਦੀ ਕੀਤੀ ਨਹੀਂ ਸੁਪਰਵਿਜ਼ਨ।
ਤੁਸੀਂ ਹੁਣ ਕਦੋਂ ਤੱਕ ਜਾਓਗੇ ਜਥੇਦਾਰ?
ਦੇਖੋ, ਮੈਂ ਕੋਈ ਡੇਟ ਤਾਂ ਦੱਸ ਨਹੀਂ ਸਕਦਾ। ਮੈਂ ਰਿਕੁਐਸਟ ਕਰਾਂਗੇ ਜੱਥੇਦਾਰ ਸਾਹਿਬ ਨੂੰ, ਕਿਉਂਕਿ ਉਹ ਬੜੀ ਆਪਣੇ ਸਾਡੀ ਸੁਪਰੀਮ ਅਥਾਰਟੀ ਹੈਗੀ ਆ, ਉਹਨਾਂ ਨੂੰ ਰਿਕੁਐਸਟ ਕਰਾਂਗੇ, ਜੇ ਉਹਨਾਂ ਨੇ ਟਾਈਮ ਦਿੱਤਾ ਤੇ ਮਿਲ ਆਵਾਂਗੇ, ਜੇ ਨਹੀਂ ਉਹ ਤਾਂ ਮੱਥਾ ਟੇਕ ਕੇ ਵੈਸੇ ਆ ਜਾਂਗੇ ਗੁਰਦੁਆਰਾ ਸਾਹਿਬ।
ਸੁਖਬੀਰ ਬਾਦਲ ਗੱਲ ਕੀਤੀ ਜਾਵੇ, ਸੁਖਬੀਰ ਬਾਦਲ ਵੀ ਹੁਣ ਕੁਝ ਦਿਨ ਪਹਿਲਾਂ ਜਾ ਕੇ ਆਏ ਨੇ, ਬੀਤੇ ਦਿਨ ਜਾ ਕੇ ਆਏ, ਚਾਹੇ ਉਹਨਾਂ ਵੱਲੋਂ ਮਾਫੀਨਾਮਾ ਕਾਗਜ਼ ਦੇ ਰੂਪ 'ਚ ਦੇ ਦਿੱਤਾ ਗਿਆ, ਉਹਨੂੰ ਕਿਸ ਤਰ੍ਹਾਂ?
ਦੇਖੋ, ਜੋ ਪੋਲੀਟੀਕਲ ਉਹਨਾਂ ਦਾ ਹੈਗੀ ਆ, ਉਹਨਾਂ ਬਾਰੇ ਤਾਂ ਮੈਂ ਨਹੀਂ ਕੋਈ ਕਹਿ ਸਕਦਾ ਵੀ ਕਾਗਜ਼ 'ਤੇ ਲਿਖ ਕੇ ਕੀ ਦੇ ਕੇ ਆਏ, ਨਹੀਂ ਦੇ ਕੇ ਆਏ, ਉਹਦੇ ਬਾਰੇ ਤਾਂ ਕਮੈਂਟ ਨਹੀਂ ਮੈਂ ਕਰ ਸਕਦਾ। ਤੇ ਲੇਕਿਨ ਇੱਕ ਤਾਂ ਜ਼ਰੂਰ ਕਵਾਂਗੇ, ਜੇ ਕੋਈ ਗਲਤੀ ਹੋਈ ਆ ਕਿਸੇ ਤੋਂ ਵੀ, ਉਹਨੂੰ ਫਰੈਂਕਲੀ ਐਡਮਿਟ ਕਰਨਾ ਚਾਹੀਦਾ ਵੀ ਮੈਂ ਜੇ ਆਹ ਗਲਤੀ ਹੋ ਗਈ, ਮੈਂ ਮੈਨੂੰ ਮਾਫੀ ਦਿੱਤੀ ਆ। ਗੁਰੂ ਸਾਹਿਬ ਇਸ ਤਰ੍ਹਾਂ ਦੇ ਹੈਗੇ ਆ, ਉਹ ਕਿਸੇ ਹਰ ਇੱਕ ਨੂੰ ਮਾਫੀ ਦਿੰਦੇ ਹੈਗੇ ਆ।
ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਪਾਰਟੀ ਵੱਲੋਂ ਕਿਹਾ ਗਿਆ ਸੀ ਅਸੀਂ ਇਨਸਾਫ ਚੌਵੀ ਘੰਟਿਆਂ ਵਿੱਚ ਦਵਾਵਾਂਗੇ। ਤੁਹਾਡੀ ਜੁਆਇਨਿੰਗ ਵੀ ਤਾਂ ਹੀ ਹੋਈ ਸੀ ਇਸ ਕੰਮ ਨੂੰ ਲੈ ਕੇ, ਤੇ ਕੰਵਰ ਵਿਜੇ ਪ੍ਰਤਾਪ ਨੇ ਉਹਨਾਂ ਨੇ ਆਈਐਸ ਤੋਂ ਅਸਤੀਫਾ ਵੀ ਇਸੀ ਗੱਲ ਕਰਕੇ ਦੇ ਦਿੱਤਾ। ਹੁਣ ਲੱਗਦਾ ਕਿਸੇ ਦਰ ਪੱਤਰ ਲਈ?
ਦੇਖੋ, ਮੈਂ ਤਾਂ ਇਹ ਇਹ ਜਦੋਂ ਜੁਆਇਨ ਕੀਤਾ ਸੀ, ਇਹੀ ਮਤਲਬ ਕਿਹਾ ਸੀ ਵੀ ਮੇਰੀ ਰਿਪੋਰਟ ਜਿਹੜੀ ਕੀ ਹੈ ਵਿਦਇਨ ਟਾਈਮ ਨਾ ਕੀ ਅਸੈਂਬਲੀ ਹੋਣੀ ਚਾਹੀਦੀ ਸੀਗੀ। ਲੇਕਿਨ ਪਹਿਲੀ ਗੌਰਮੈਂਟ ਜਿਹੜੀ ਅਕਾਲੀ ਗੌਰਮੈਂਟ ਆ, ਉਹਨਾਂ ਨੇ ਨਹੀਂ ਕੀਤੀ, ਟੇਬਲ ਨਹੀਂ ਕੀਤੀ, ਐਕਸ਼ਨ ਤਾਂ ਉਹ 'ਤੇ ਕੀ ਲੈਣਾ ਸੀ। ਉਸ ਤੋਂ ਬਾਅਦ ਕਾਂਗਰਸ ਗੌਰਮੈਂਟ ਆ ਗਈ। ਕਾਂਗਰਸ ਗੌਰਮੈਂਟ ਨੇ ਇੱਕ ਨਵਾਂ ਕਮਿਸ਼ਨ ਬਿਠਾਤਾ, ਜਿਹੜਾ ਕਿ ਮੇਰੀ ਰਿਪੋਰਟ ਤੇ ਉਹ ਉਹਨਾਂ ਦੀ ਰਿਪੋਰਟ ਤਕਰੀਬਨ ਨੱਬੇ ਪਰਸੈਂਟ ਮਿਲਦੀ ਹੈਗੀ ਆ, ਠੀਕ ਨਹੀਂ। ਜਿਸ ਦਿਨ ਉਹ ਨਵਾਂ ਕਮਿਸ਼ਨ ਨੂੰ ਬਿਠਾ ਰਹੇ ਸੀ, ਉਸ ਦਿਨ ਵੀ ਮੇਰੇ ਜਿਹੜਾ ਏ ਜੀ ਸੀ ਉਹਨਾਂ ਨਾਲ ਗੱਲ ਹੋਈ ਸੀ। ਮੈਂ ਕਿਹਾ ਵੀ ਨਵਾਂ ਕਮਿਸ਼ਨ ਬਿਠਾਉਣ ਦੇ ਨਾਲ ਤਾਂ ਇਹ ਲੰਮਾ ਹੋ ਜਾਏਗਾ, ਇਹਦਾ ਕੋਈ ਪਰਪਸ ਸੋਲਵ ਨਹੀਂ ਹੋਣਾ। ਜੇ ਤੁਸੀਂ ਰਿਪੋਰਟ ਪੜ੍ਹ ਲਓ, ਜੇ ਉਹਦੇ 'ਚ ਕੋਈ ਡਿਫੈਕਟ ਲੱਗਦਾ ਮੈਨੂੰ ਪੁੱਛ ਲਓ, ਮੈਂ ਦੱਸ ਦਾਂਗਾ। ਤੁਸੀਂ ਜਿਹੜੇ ਬੰਦਿਆਂ 'ਤੇ ਸ਼ੱਕ ਆ ਉਹਨਾਂ ਨੂੰ ਇੰਟਰੋਗੇਟ ਕਰੋ, ਜਿਹੜੇ ਪੁਲਿਸ ਵਾਲੇ ਜਿਨ੍ਹਾਂ ਦੇ ਕੋਲੇ ਵੈਪਨ ਸੀਗੇ, ਜਿਨ੍ਹਾਂ 'ਚੋਂ ਉਹਨਾਂ ਕੀ ਗੋਲੀ ਚੱਲੀ ਆ, ਕਿਉਂਕਿ ਕੋਟਕਪੂਰੇ ਇੱਕੋ ਹੀ ਆਦਮੀ ਹੈਗਾ ਅਜੀਤ ਸਿੰਘ ਜਿਹਦਾ ਜਿਹਦੇ ਕੋਲ ਇੱਕ ਇੱਕੋ ਗੋਲੀ ਚੱਲੀ ਆ, ਇੱਕੋ ਲੱਗੀ ਆ। ਅਤੇ ਬਹਿਬਲ ਕਲਾਂ ਦੋ ਆਦਮੀ ਜੀ ਹੈਗੇ, ਦੋ ਲੜਕੇ ਜਿਹੜੇ ਸ਼ਹੀਦ ਹੋਏ ਹੈਗੇ, ਮਤਲਬ ਉਹਨਾਂ ਦੀ ਵੀ ਇੱਕ ਇੱਕ ਗੋਲੀ ਲੱਗੀ ਹੈ। ਲੇਕਿਨ ਉਹਨਾਂ ਦੇਖੋ ਜਿਹੜੇ ਜਿਹੜੇ ਜਿਨ੍ਹਾਂ ਦੀ ਗੋਲੀ ਲੱਗੀ ਆ, ਉਹ ਬੈਠੇ ਆ, ਗੋਲੀ ਮਾਰਨ ਵਾਲਾ ਖੜ੍ਹਾ ਹੈਗਾ, ਮਤਲਬ ਉਹ ਗੋਲੀ ਬਿਲਕੁਲ ਕਲੋ ਕਲੋਜ਼ ਰੇਂਜ ਤੋਂ ਵੱਜੀ ਆ ਔਰ ਰਿਕਾਰਡ ਕਹਿੰਦਾ ਕੋਈ ਗੋਲੀ ਨਹੀਂ ਚੱਲੀ ਗਈ। ਇਸ ਤਰ੍ਹਾਂ ਦਾ ਐਵੀਡੈਂਸ ਆ ਰਿਹਾ ਸੀਗਾ।
ਇਹਨੂੰ ਲੈ ਕੇ ਤੁਸੀਂ ਵੀ ਰਿਪੋਰਟ ਪੇਸ਼ ਕਰਤੀ, ਬਾਕੀ ਰਿਪੋਰਟਾਂ ਵੀ ਆ ਗਈਆਂ, ਪਰ ਸੀਬੀਆਈ ਵੱਲੋਂ ਚਾਹੇ ਕਲੀਨ ਚਿੱਟ ਦੇ ਦਿੱਤੀ ਗਈ ਆ, ਹੁਣ ਤੁਹਾਡਾ ਅਗਲਾ ਸਟੈਪ ਕੀ ਰਹੇਗਾ ਜਥੇਦਾਰ ਸਾਹਿਬ?
ਦੇਖੋ, ਮੈਂ ਤਾਂ ਆਪਣੇ ਜਿਹੜੀ ਜੱਥੇਦਾਰ ਸਾਹਿਬ ਨੂੰ ਜੇ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਤਾਂ ਮੈਂ ਦੱਸਾਂਗਾ ਵੀ ਜੱਥੇਦਾਰ ਸਾਹਿਬ ਜੀ ਇਹ ਨਾ ਕਿ ਅਸਲੀਅਤ ਹੈਗੀ ਹੈ, ਬਾਕੀ ਉਹਨਾਂ ਦਾ ਕੰਮ ਹੈਗਾ।
ਸੋ ਬੇਅਦਬੀ ਦੇ ਮਸਲੇ ਨੂੰ ਲੈ ਕੇ ਲਗਾਤਾਰ ਸਿਆਸਤ ਜਿੱਥੇ ਭਖ ਰਹੀ ਹੈ, ਉੱਥੇ Justice Jora Singh ਵੱਲੋਂ ਕਿਹਾ ਜਾ ਰਿਹਾ ਕਿ ਜਥੇਦਾਰ ਸਾਹਿਬ ਕੋਲ ਜਾਣਗੇ, ਆਪਣੀ ਰਿਪੋਰਟ ਆ ਉਹ ਦੇਣਗੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਨਾਲ ਰਵੀ ਝਾਕੂ।